ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਨ ਲੱਗਿਆ ਕਿ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ ਤੇ ਐਂਡ ਤੱਕ ਦੇਖਣ ਦੇ ਨਾਲ ਨਾਲ ਇਹਨੂੰ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨੀ ਹੈ। ਅੱਜ ਅਸੀਂ ਰਾਏਕੋਟ ਪਹੁੰਚੇ ਹਾਂ, ਰਾਏਕੋਟ ਗੁਰਦੁਆਰਾ ਟਾਹਲੀਆਣਾ ਸਾਹਿਬ। ਟਾਹਲੀਆਣਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਅੱਜ ਇਸ ਵੀਡੀਓ ਦੇ ਵਿੱਚ ਉਹ ਦਿਖਾਇਆ ਜਾਊਗਾ। ਇੱਥੋਂ ਦੇ ਇਤਿਹਾਸ ਦਾ ਜਿਹੜਾ ਸਰਹੰਦ ਤੇ ਫਤਿਹਗੜ੍ਹ ਸਾਹਿਬ ਦੇ ਨਾਲ ਕੀ ਸੰਬੰਧ ਹੈ ਉਹ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਤੇ ਆਓ ਦਰਸ਼ਨ ਕਰੀਏ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਤੇ ਜਾਣੀਏ ਇੱਥੋਂ ਦਾ ਸੰਖੇਪ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਇਹ ਪਾਵਨ ਪਵਿੱਤਰ ਸਥਾਨ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਉਹ ਪਾਵਨ ਪਵਿੱਤਰ ਸਥਾਨ ਆ ਜਿੱਥੇ ਦਸਮੇਸ਼ ਪਿਤਾ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਵੇਲੇ 19 ਪੋਹ 1705 ਈਸਵੀ ਨੂੰ, ਜਿਨ੍ਹਾਂ ਦੇ ਨਾਲ ਭਾਈ ਦਇਆ ਸਿੰਘ ਜੀ, ਪੰਜਾਂ ਪਿਆਰਿਆਂ ਵਿੱਚੋਂ ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ ਤੇ ਨਾਲ ਇੱਕ ਸਿੱਖ ਸਨ ਭਾਈ ਮਾਨ ਸਿੰਘ, ਇਸ ਪਾਵਨ ਸਥਾਨ ਤੇ ਪਹੁੰਚੇ ਸਨ, ਜਿੱਥੇ ਗੁਰੂ ਪਿਆਰੀ ਸਾਧ ਸੰਗਤ ਜੀਓ ਆਪ ਜੀ ਗੁਰਦੁਆਰਾ ਮੰਜੀ ਸਾਹਿਬ ਜੀ ਦੇ ਦਰਸ਼ਨ ਕਰਦੇ ਹੋ। ਉਸ ਅਸਥਾਨ ਦੇ ਕੋਲ ਬਿਲਕੁਲ ਇੱਕ ਬਹੁਤ ਵੱਡਾ ਟਾਹਲੀ ਦਾ ਦਰਖਤ ਸੀ ਤੇ ਲੇਹੀ ਨਦੀ ਉੱਥੋਂ ਦੀ ਲੰਘਦੀ ਸੀ। ਗੁਰੂ ਸਾਹਿਬ ਜੀ ਨੇ ਆਪਣਾ ਜਿਹੜਾ ਆਸਣ ਸੀ ਉਹ ਟਾਹਲੀ ਦੇ ਦਰਖਤ ਹੇਠ ਲਾਉਣਾ ਕੀਤਾ, ਜਿੱਥੋਂ ਇਸ ਸਥਾਨ ਦਾ ਨਾਂ ਪਿਆ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ।
ਹੁਣ ਜਦੋਂ ਥੋੜ੍ਹਾ ਜਿਹਾ ਦਿਨ ਚੜ੍ਹਿਆ ਤੇ ਜਿਹੜੇ ਇੱਥੋਂ ਦੇ ਰਾਏ ਕੱਲਾ ਚੌਧਰੀ ਸਨ, ਉਹਨਾਂ ਦਾ ਇੱਕ ਪਾਲੀ ਸੀ ਜਿਹਦਾ ਨਾਂ ਸੀ ਨੂਰਾ ਮਾਹੀ। ਜਦੋਂ ਉਹ ਮੱਝਾਂ ਲੈ ਕੇ ਇੱਥੇ ਪਹੁੰਚਦਾ ਏ ਤਾਂ ਦਸ਼ਮੇਸ਼ ਪਿਤਾ ਜੀ ਉਸ ਨੂੰ ਬੜੇ ਪਿਆਰ ਨਾਲ ਇਹ ਬਚਨ ਆਖਦੇ ਨੇ, ਕਹਿੰਦੇ ਭਾਈ ਸਾਨੂੰ ਦੁੱਧ ਛਕਾਉਣਾ ਕਰ। ਤੇ ਨੂਰਾ ਮਾਹੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗਾ ਦਰਵੇਸ਼ ਜੀ, ਇਹ ਸਾਰੀਆਂ ਔਸਰ ਝੋਟੀਆਂ ਹਨ, ਜਿਹੜੀਆਂ ਦੁੱਧ ਵਾਲੀਆਂ ਮੱਝਾਂ ਉਹ ਘਰ 'ਚ ਮੌਜੂਦ ਨੇ, ਦੁੱਧ ਵੀ ਘਰ 'ਚ ਮੌਜੂਦ ਆ, ਜੇ ਤੁਹਾਡੀ ਆਗਿਆ ਹੋਵੇ ਮੈਂ ਆਪਣੇ ਘਰ ਜਾ ਕੇ ਤੁਹਾਡੇ ਵਾਸਤੇ ਦੁੱਧ ਲੈ ਕੇ ਆਉਣਾ ਹਾਂ। ਪਰ ਗੁਰੂ ਸਾਹਿਬ ਨੇ ਬਚਨ ਕੀਤਾ, ਕਹਿੰਦੇ ਭਾਈ ਘਰ ਜਾਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਇਹ ਬਚਨ ਕੀਤਾ ਸੀ, ਕਹਿੰਦੇ ਭਾਈ ਇਸ ਔਸਰ ਝੋਟੀ ਨੂੰ ਚੋਣਾ ਕਰ। ਤਾਂ ਜਿਹੜਾ ਨੂਰਾ ਮਾਹੀ ਸੀ, ਜਿਸ ਤਰ੍ਹਾਂ ਗੁਰਬਾਣੀ ਦੇ ਅੰਦਰ ਇਹ ਸਾਰਿਆਂ ਲਈ ਹੁਕਮ ਆ ਵੀ ਜੋ ਗੁਰ ਕਹੈ ਸੋਈ ਭਲ ਮਾਨੋ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤਾਂ ਗੁਰੂ ਸਾਹਿਬ ਦੇ ਬਚਨ ਨੂੰ ਸੱਤ ਕਰਕੇ ਮੰਨਦੇ ਹੋਏ ਨੂਰਾ ਮਾਹੀ ਉਸ ਔਸਰ ਝੋਟੀ ਦੇ ਹੇਠ ਥਾਪੜਾ ਦੇ ਕੇ ਬੈਠ ਗਏ। ਜਿੱਥੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਪਾਵਨ ਦਰਬਾਰ ਦੇ ਖੱਬੇ ਪਾਸੇ ਜਿਹੜੇ ਅਸਥਾਨ ਦੇ ਆਪ ਜੀ ਦਰਸ਼ਨ ਕਰਦੇ ਹੋ ਗੁਰਦੁਆਰਾ ਬੂਟਾ ਸਾਹਿਬ, ਉੱਥੇ ਕਰੌਂਤੇ ਦਾ ਦਰਖਤ ਮੌਜੂਦ ਹੈ, ਜਿਸ ਦਰਖਤ ਦੇ ਨਾਲ ਨੂਰਾ ਮਾਹੀ ਨੇ ਉਸ ਔਸਰ ਝੋਟੀ ਨੂੰ ਬੰਨ੍ਹਣਾ ਕੀਤਾ ਤੇ ਨਾਲ ਫਿਰ ਗੁਰੂ ਸਾਹਿਬ ਦੇ ਸਨਮੁਖ ਇਹ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬ ਜੀ, ਮੇਰੇ ਕੋਲੇ ਬਰਤਨ ਨਹੀਂ, ਕੋਈ ਭਾਂਡਾ ਨਹੀਂ ਜਿਹਦੇ ਅੰਦਰ ਮੈਂ ਇਸ ਦੁੱਧ ਨੂੰ ਚੋ ਸਕਾਂ। ਤਾਂ ਫਿਰ ਗੁਰੂ ਸਾਹਿਬ ਜੀ ਨੇ ਇਹ ਜਿਹਦਾ ਮਾਡਲ ਆਪ ਜੀ ਮਗਰ ਵੇਖ ਰਹੇ ਹੋ ਗੰਗਾ ਸਾਗਰ, ਜਿਹਦੇ ਅੰਦਰ 288 ਸੇਕ ਭਾਵ 288 ਗਲੀਆਂ ਮੌਜੂਦ ਸਨ, ਉਹ ਗੰਗਾ ਸਾਗਰ ਜਦੋਂ ਗੁਰੂ ਸਾਹਿਬ ਜੀ ਆਲਮਗੀਰ ਸਾਹਿਬ ਤੋਂ ਹੁੰਦੇ ਹੋਏ ਮੋਹੀ ਨਗਰ ਵਿੱਚ ਪਹੁੰਚੇ, ਉੱਥੋਂ ਦੇ ਰਹਿਣ ਵਾਲੇ ਭਾਈ ਜਵਾਲਾ ਸਿੰਘ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਉਂਗਲ ਦੇ ਵਿੱਚੋਂ ਗੁਲ ਸਤਰਾਨ, ਕਿਉਂਕਿ ਜਦੋਂ ਵੀ ਕੋਈ ਤੀਰ ਅੰਦਾਜ਼ ਤੀਰ ਚਲਾਉਂਦਾ ਏ ਤਾਂ ਉਸ ਨੂੰ ਇਸ ਗੁਲ ਸਤਰਾਨ ਦੀ ਜ਼ਰੂਰਤ ਪੈਂਦੀ ਏ, ਜਿਹੜਾ ਉਂਗਲ ਦੇ ਅੰਦਰ ਬਿਲਕੁਲ ਧੱਸ ਚੁੱਕਿਆ ਸੀ। ਤਾਂ ਫਿਰ ਜਿਹੜੇ ਭਾਈ ਜਵਾਲਾ ਸਿੰਘ ਸਨ, ਉਹਨਾਂ ਨੇ ਬੜੇ ਪਿਆਰ ਦੇ ਨਾਲ, ਬੜੇ ਧਿਆਨ ਦੇ ਨਾਲ ਇਸ ਗੁਲ ਸਤਰਾਨ ਨੂੰ ਕੱਟਣਾ ਕੀਤਾ, ਜੋ ਅੱਜ ਵੀ ਉੱਥੇ ਮੌਜੂਦ ਆ। ਤੇ ਨਾਲ ਹੀ ਭਾਈ ਜਵਾਲਾ ਸਿੰਘ ਜੀ ਨੇ ਇਹ ਜਿਹੜਾ ਗੰਗਾ ਸਾਗਰ ਸੀ ਗੁਰੂ ਸਾਹਿਬ ਨੂੰ ਭੇਟਾ ਕੀਤਾ ਸੀ। ਹੁਣ ਗੁਰੂ ਸਾਹਿਬ ਜੀ ਨੇ ਉਹ ਗੰਗਾ ਸਾਗਰ ਨੂਰਾ ਮਾਹੀ ਨੂੰ ਦੇਣਾ ਕੀਤਾ। ਜਦੋਂ ਨੂਰਾ ਮਾਹੀ ਉਸ ਗੰਗਾ ਸਾਗਰ ਨੂੰ ਮਾਂਜਦਾ ਏ ਤਾਂ ਜਿਹੜੀ ਰੇਤ ਉਹਨਾਂ ਗਲੀਆਂ ਦੇ ਰਾਹੀਂ, ਉਹਨਾਂ ਸੇਕਾਂ ਦੇ ਰਾਹੀਂ ਬਾਹਰ ਗਿਰ ਰਹੀ ਏ, ਪਰ ਉਹਦੇ ਮਨ ਦੇ ਅੰਦਰ ਕੋਈ ਵੀ ਸ਼ੰਕਾ ਨਹੀਂ ਆਇਆ, ਕਿਉਂਕਿ ਉਹ ਇਸ ਗੱਲ ਤੋਂ ਜਾਣੂ ਏ, ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਨ। ਤੇ ਨੂਰਾ ਮਾਹੀ ਜਦੋਂ ਥਾਪੜਾ ਦੇ ਕੇ ਉਸ ਔਸਰ ਝੋਟੀ ਹੇਠ ਬੈਠੇ ਨੇ, ਥਣਾਂ ਵਿੱਚ ਦੁੱਧ ਉਤਰ ਆਇਆ। ਜਦੋਂ ਦੁੱਧ ਚੋ ਰਹੇ ਨੇ ਤਾਂ ਇੱਕ ਵੀ ਬੂੰਦ ਗੰਗਾ ਸਾਗਰ ਚੋਂ ਬਾਹਰ ਨਾ ਡੁੱਲੀ।
ਜਦੋਂ ਗੰਗਾ ਸਾਗਰ ਦੁੱਧ ਨਾਲ ਭਰ ਗਿਆ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ, ਫਿਰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਦੁੱਧ ਛਕਾਉਣਾ ਕੀਤਾ। ਹੁਣ ਜਿਹੜਾ ਇਹ ਵਰਤਾਰਾ ਸੀ, ਜਿਹੜਾ ਇਹ ਕੌਤਕ ਸੀ, ਇਹਨੇ ਜਾ ਕੇ ਰਾਏ ਕੱਲਾ ਚੌਧਰੀ ਨੂੰ ਦੱਸਣਾ ਕੀਤਾ। ਜਿਹੜਾ ਰਾਏ ਕੱਲਾ ਚੌਧਰੀ ਸੀ, ਉਹ ਬਿਨਾਂ ਕਿਸੇ ਦੇਰੀ ਤੋਂ, ਕਿਉਂਕਿ ਉਹ ਪਹਿਲਾਂ ਵੀ ਦਸ਼ਮੇਸ਼ ਪਿਤਾ ਜੀ ਨੂੰ ਮਿਲ ਚੁੱਕਿਆ ਸੀ, ਕਿਉਂਕਿ ਜਦੋਂ ਨਿਹੰਗ ਖਾਂ ਦੇ ਪੁੱਤਰ ਆਲਮ ਖਾਂ ਦੀ ਕੁੜਮਾਈ ਸੀ ਨਾ, ਤਾਂ ਦਸ਼ਮੇਸ਼ ਪਿਤਾ ਜੀ ਵੀ ਕੋਟਲਾ ਨਿਹੰਗ ਖਾਂ ਗਏ ਸਨ। ਉੱਥੇ ਰਾਏ ਕੱਲੇ ਚੌਧਰੀ ਨੇ ਪਹਿਲਾਂ ਵੀ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਸਨ, ਕਿਉਂਕਿ ਨਿਹੰਗ ਖਾਂ ਅਤੇ ਜਿਹੜਾ ਰਾਏ ਕੱਲਾ ਚੌਧਰੀ ਆਪਸ ਵਿੱਚ ਕੁੜਮ ਸਨ। ਤਾਂ ਉਹਨੇ ਜਦੋਂ ਉਸ ਨੂੰ ਪਤਾ ਲੱਗਿਆ ਵੀ ਦਸ਼ਮੇਸ਼ ਪਿਤਾ ਜੀ ਇੱਥੇ ਆਏ ਨੇ, ਤਾਂ ਬੜੇ ਪਿਆਰ ਬੜੇ ਸਤਿਕਾਰ ਦੇ ਨਾਲ ਉਸੇ ਸਮੇਂ ਰਾਏ ਕੱਲਾ ਚੌਧਰੀ ਗੁਰੂ ਸਾਹਿਬ ਨੂੰ ਮਿਲਣ ਵਾਸਤੇ ਆਉਂਦਾ ਏ। ਉਹਨੇ ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਸਿਜਦਾ ਕੀਤਾ, ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ ਮੈਨੂੰ ਕੋਈ ਸੇਵਾ ਦਾ ਮੌਕਾ ਦਿਓ। ਤਾਂ ਫਿਰ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਨਿੱਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਖਬਰ ਤੁਸੀਂ ਸਰਹੰਦ ਤੋਂ ਮੰਗਵਾਉਣਾ ਕਰੋ, ਕਿਉਂਕਿ ਗੁਰੂ ਸਾਹਿਬ ਜੀ ਅੰਤਰਜਾਮੀ ਨੇ, ਸਰਬ ਕਲਾ ਸਮਰੱਥ ਨੇ, ਪਰ ਜਿਹੜੇ ਇਤਿਹਾਸਕ ਬਚਨ ਇੱਥੇ ਉਚਾਰਨ ਕਰਨੇ ਨੇ, ਜੋ ਅਗਲਾ ਇਤਿਹਾਸ ਸਿਰਜਣਾ ਹੈ, ਉਹਨੂੰ ਮੁੱਖ ਰੱਖਦਿਆਂ ਫਿਰ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਕਹਿੰਦੇ ਭਾਈ ਨਿੱਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਖਬਰ ਤੁਸੀਂ ਮੰਗਵਾਉਣਾ ਕਰੋ। ਰਾਏ ਕੱਲੇ ਚੌਧਰੀ ਨੇ ਉਸ ਸਮੇਂ ਨੂਰਾ ਮਾਹੀ ਨੂੰ ਭੇਜਿਆ ਸੀ, ਕਿਉਂਕਿ ਉਹਨਾਂ ਦੀ ਜਿਹੜੀ ਭੈਣ ਨੂਰਾ ਉੱਥੇ ਵਿਆਹੀ ਹੋਈ ਸੀ, ਤੇ ਨੂਰੇ ਮਾਹੀ ਨੂੰ ਇਹ ਤਾਕੀਦ ਕੀਤੀ, ਕਹਿੰਦੇ ਤੁਸੀਂ ਬਿਨਾਂ ਰੁਕੇ ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਏ ਖਬਰ ਲੈ ਕੇ ਤੁਸੀਂ ਸਰਹੰਦ ਤੋਂ ਵਾਪਸ ਮੁੜਨਾ ਏ। ਹੁਣ ਜਦੋਂ ਨੂਰਾ ਮਾਹੀ ਪੈਂਡਾ ਤੈਅ ਕਰਦੇ ਹੋਏ ਸਰਹੰਦ ਪਹੁੰਚਦੇ ਨੇ, ਭੈਣ ਨੂਰਾ ਪ੍ਰਸਾਦਾ ਤਿਆਰ ਕਰਨ ਲੱਗੀ ਏ, ਤੇ ਫੇਰ ਜਿਹੜੇ ਨੂਰਾ ਮਾਹੀ ਸਵਾਲ ਕਰਦੇ ਨੇ, ਕਹਿੰਦੇ ਭੈਣੇ ਮੈਂ ਵਿਸ਼ੇਸ਼ ਕਾਰਜ ਦੇ ਲਈ ਇੱਥੇ ਆਇਆ ਹਾਂ। ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਨਿੱਕੇ ਫਰਜ਼ੰਦ, ਉਹਨਾਂ ਦੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਖਬਰ ਲੈਣ ਵਾਸਤੇ ਮੈਂ ਇੱਥੇ ਆਇਆ ਹਾਂ, ਕਿਉਂਕਿ ਇਹ ਜਿਹੜਾ ਜ਼ਾਲਮ ਸੂਬਾ ਏ ਸਰਹੰਦ ਵਜ਼ੀਰ ਖਾਂ ਹੈ, ਉਹਨੇ ਕੈਦ ਵਿੱਚ ਕੀਤਾ ਹੋਇਆ ਏ। ਤਾਂ ਉਸ ਸਮੇਂ ਜਿਹੜੇ ਭੈਣ ਨੂਰਾ ਸੀ ਉਹਦੀਆਂ ਭੁੱਬਾਂ ਨਿਕਲ ਗਈਆਂ, ਜਿਹੜਾ ਹੱਥ 'ਚ ਫੜਿਆ ਹੋਇਆ ਪੇੜਾ ਸੀ ਉਹ ਵੀ ਸੁੱਟ ਗਿਆ, ਤੇ ਰੋ ਰੋ ਕੇ ਉਹਨੇ ਬਿਆਨ ਕੀਤਾ ਵੀ ਕਿਸ ਤਰ੍ਹਾਂ ਇਹਨਾਂ ਜ਼ਾਲਮਾਂ ਨੇ ਨਿੱਕੇ ਸਾਹਿਬਜ਼ਾਦੇ ਨੂੰ ਪਹਿਲਾਂ ਨੀਹਾਂ ਵਿੱਚ ਚਿਣਿਆ, ਗੁਲੇਲੇ ਮਾਰੇ, ਤੂਤ ਦੀਆਂ ਸਿੱਟੀਆਂ ਦੇ ਨਾਲ ਕੁੱਟਿਆ, ਤੇ ਨੀਹਾਂ ਵਿੱਚ ਚਿਣ ਕੇ ਜਦੋਂ ਸ਼ਹੀਦ ਕਰਨ ਲੱਗੇ, ਜਦੋਂ ਸ਼ਹੀਦ ਨਾ ਹੋਏ ਤਾਂ ਫਿਰ ਸਾਸਲ ਬੇਗ ਬਾਸਲ ਬੇਗ ਜਿਹੜੇ ਦੋ ਜਲਾਦ ਸਨ, ਕਿਸ ਤਰ੍ਹਾਂ ਉਹਨਾਂ ਨੇ ਸਾਹ ਦੀਆਂ ਰਗਾਂ ਕੱਟ ਕੇ ਕਿਸ ਤਰ੍ਹਾਂ ਕੋਹ ਕੋਹ ਕੇ ਤਸੀਹੇ ਦੇ ਕੇ ਨਿੱਕੇ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ, ਕਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਸੱਚਖੰਡ ਪਿਆਨਾ ਕਰਦੇ ਨੇ, ਇਹ ਸਾਰੀ ਖਬਰ ਲੈ ਕੇ ਨੂਰਾ ਮਾਹੀ ਇਸ ਪਾਵਨ ਸਥਾਨ ਤੇ ਆਉਂਦੇ ਨੇ।
ਹੁਣ ਜਿਹੜੇ ਨੂਰਾ ਮਾਹੀ, ਕਿਉਂਕਿ ਸੂਰਜ ਢਲ ਰਿਹਾ ਸੀ, ਤਾਂ ਦਸ਼ਮੇਸ਼ ਪਿਤਾ ਜੀ ਨੇ ਬਚਨ ਕੀਤਾ, ਕਹਿੰਦੇ ਭਾਈ ਨੂਰਾ ਆਇਆ ਹੈ ਕਿ ਨਹੀਂ ਆਇਆ? ਜਦੋਂ ਭਾਈ ਦਇਆ ਸਿੰਘ ਨੇ ਤੱਕਿਆ ਵੀ ਨੂਰਾ ਮਾਹੀ ਗੁਰੂ ਸਾਹਿਬ ਜੀ ਦੇ ਕੋਲ ਆਉਣ ਦੀ ਬਜਾਏ ਆਪਣੇ ਘਰ ਵੱਲ ਨੂੰ ਜਾ ਰਿਹਾ ਹੈ, ਤਾਂ ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਭਾਈ ਉਹਨਾਂ ਨੂੰ ਇਸੇ ਸਮੇਂ ਹੀ ਸਾਡੇ ਸਨਮੁਖ ਲਿਆਉਣਾ ਕਰੋ। ਤਾਂ ਜਦੋਂ ਨੂਰਾ ਮਾਹੀ ਗੁਰੂ ਸਾਹਿਬ ਦੇ ਸਨਮੁਖ ਆਏ ਤਾਂ ਫਿਰ ਗੁਰੂ ਸਾਹਿਬ ਜੀ ਸਵਾਲ ਕਰਦੇ ਨੇ, ਕਹਿੰਦੇ ਭਾਈ ਨੂਰਿਆ, ਜਿਹੜੇ ਕਾਰਜ ਵਾਸਤੇ ਤੁਹਾਨੂੰ ਭੇਜਿਆ ਸੀ ਕਿ ਉਹ ਕਾਰਜ ਤੁਹਾਡੇ ਤੋਂ ਹੋਇਆ ਨਹੀਂ, ਉਹ ਕਾਰਜ ਨੂੰ ਤੁਸੀਂ ਕਰ ਨਹੀਂ ਸਕੇ? ਤਾਂ ਨੂਰਾ ਮਾਹੀ, ਜਿਨ੍ਹਾਂ ਨੇ ਆਪਣੇ ਦੋਵਾਂ ਹੱਥਾਂ ਦੇ ਨਾਲ ਆਪਣੇ ਚਿਹਰੇ ਨੂੰ ਢੱਕਿਆ ਹੋਇਆ ਹੈ, ਬੜੇ ਬੈਰਾਗ ਦੇ ਅੰਦਰ ਨੂਰਾ ਮਾਹੀ ਜੀ ਆਖਦੇ ਨੇ, ਕਹਿੰਦੇ ਦਸ਼ਮੇਸ਼ ਪਿਤਾ ਜੀ, ਉਹ ਮੈਂ ਕਾਰਜ ਕਰ ਆਇਆ ਹਾਂ, ਪਰ ਮੈਂ ਤੁਹਾਡੇ ਕੋਲ ਇਸ ਕਰਕੇ ਨਹੀਂ ਆਇਆ ਕਿਉਂਕਿ ਜਦੋਂ ਮੈਂ ਇੱਥੇ ਪਹੁੰਚਿਆ ਨਾ, ਸੂਰਜ ਡੁੱਬ ਰਿਹਾ ਸੀ। ਉਸ ਡੁੱਬਦੇ ਹੋਏ ਸੂਰਜ ਨੂੰ ਵੇਖ ਕੇ ਮਨ ਦੇ ਅੰਦਰ ਖਿਆਲ ਆਇਆ ਵੀ ਤੁਹਾਡੀ ਕੁਲ ਦਾ ਵੀ ਸੂਰਜ ਡੁੱਬ ਗਿਆ ਏ। ਪਤਾ ਕਿਉਂ? ਕਿਉਂਕਿ ਵੱਡੇ ਸਾਹਿਬਜ਼ਾਦੇ, ਵੱਡੇ ਫਰਜ਼ੰਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ। ਨਿੱਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਇਹਨਾਂ ਨੇ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਏ। ਤੁਹਾਡੀ ਕੁਲ ਦਾ ਸੂਰਜ ਡੁੱਬਿਆ ਏ। ਤਾਂ ਫਿਰ ਦਸ਼ਮੇਸ਼ ਪਿਤਾ ਜੀ, ਉਹਨਾਂ ਦਾ ਜਿਗਰਾ ਵੇਖੋ, ਉਹਨਾਂ ਨੇ ਬਚਨ ਕੀਤਾ ਸੀ, ਕਹਿੰਦੇ ਇਹ ਪਹਿਲੀ ਵਾਰ ਸੂਰਜ ਨਹੀਂ ਡੁੱਬਿਆ। ਕਹਿੰਦੇ ਜਦੋਂ ਸਾਡੇ ਗੁਰਦੇਵ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਜੀ, ਭਾਵ ਭਾਈ ਜੀਵਨ ਸਿੰਘ ਜਦੋਂ ਆਏ ਸਨ, ਤਾਂ ਉਸ ਸਮੇਂ ਵੀ ਸੂਰਜ ਡੁੱਬ ਰਿਹਾ ਸੀ। ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸ਼ਹੀਦ ਹੋਏ, ਉਦੋਂ ਵੀ ਸੂਰਜ ਡੁੱਬ ਰਿਹਾ ਸੀ। ਕਹਿੰਦੇ ਜਿਹੜਾ ਸਾਡਾ ਨਾਦੀ ਪੁੱਤਰ ਆ, ਭਾਵ ਖਾਲਸਾ, ਉਹ ਰਹਿੰਦੀ ਦੁਨੀਆ ਤੱਕ ਰਹੇਗਾ। ਫਿਰ ਗੁਰੂ ਸਾਹਿਬ ਜੀ ਨੇ ਜਿਹੜਾ ਅਸੀਂ ਦਰਬਾਰ ਸਾਹਿਬ ਦੇ ਸੱਜੇ ਪਾਸੇ ਪਹਿਲਾ ਸਥਾਨ ਗੁਰਦੁਆਰਾ ਮੰਜੀ ਸਾਹਿਬ ਤੇ ਦੂਜਾ ਜਿਹੜਾ ਸਥਾਨ ਹੈ ਗੁਰਦੁਆਰਾ ਜੜਪੁੱਟੀ ਸਾਹਿਬ, ਉਸ ਅਸਥਾਨ ਤੇ ਗੁਰੂ ਸਾਹਿਬ ਜੀ ਸੁਭਾਏਮਾਨ ਨੇ। ਜਿਉਂ-ਜਿਉਂ ਨੂਰਾ ਮਾਹੀ ਸਾਰਾ ਹਾਲ ਬਿਆਨ ਕਰਦਾ ਏ, ਤਾਂ ਫਿਰ ਗੁਰੂ ਸਾਹਿਬ ਜੀ ਤੀਰ ਦੀ ਨੋਕ ਦੇ ਨਾਲ ਕਾਹੀਂ ਦਾ ਬੂਟਾ ਪੁੱਟਦੇ ਹੋਏ ਇਹ ਬਚਨ ਆਖਦੇ ਨੇ, ਕਹਿੰਦੇ ਇਹਨਾਂ ਜ਼ਾਲਮਾਂ ਦੀ, ਇਹਨਾਂ ਤੁਰਕ ਰਾਜ ਦੀ ਜਿਹੜੀ ਜੜ ਪੁੱਟੀ ਗਈ ਏ। ਫਿਰ ਉਸ ਸਮੇਂ ਜਿਹੜਾ ਰਾਏ ਕੱਲਾ ਚੌਧਰੀ ਸੀ, ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਦਸ਼ਮੇਸ਼ ਪਿਤਾ ਜੀ, ਮੈਂ ਵੀ ਤੁਰਕ ਹਾਂ, ਮੈਂ ਵੀ ਮੁਗਲ ਹਾਂ, ਪਰ ਮੇਰੇ ਤੇ ਤੁਸੀਂ ਕਿਰਪਾ ਕਰੋ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਤੁਸੀਂ ਸਾਡੇ ਸੇਵਕ ਹੋ, ਤੁਸੀਂ ਸਾਡੇ ਇਹੋ ਜਿਹੇ ਹਾਲਾਤਾਂ ਵਿੱਚ ਵੀ ਸਾਡੀ ਤੁਸੀਂ ਸੇਵਾ ਕੀਤੀ ਏ। ਗੁਰੂ ਸਾਹਿਬ ਨੇ ਇੱਕ ਗੰਗਾ ਸਾਗਰ, ਇੱਕ ਕਿਰਪਾਨ, ਇੱਕ ਰੇਹਲ ਇਹਨਾਂ ਨੂੰ ਭੇਟਾ ਕੀਤੀ। ਕਹਿੰਦੇ ਭਾਈ ਇਹਨਾਂ ਵਸਤਾਂ ਦੀ ਤੁਸੀਂ ਸੇਵਾ ਸੰਭਾਲ ਕਰਨੀ ਏ, ਤੁਹਾਡਾ ਰਾਜ ਭਾਗ ਸਦਾ ਕਾਇਮ ਰਹੇਗਾ, ਤੁਸੀਂ ਹੱਕ ਅਤੇ ਸੱਚ ਦੇ ਉੱਪਰ ਕਾਇਮ ਰਹਿਣਾ ਏ। ਗੁਰੂ ਸਾਹਿਬ ਜੀ ਇਸ ਪਾਵਨ ਸਥਾਨ ਤੇ 3 ਦਿਨ 19, 20, 21 ਪੋਹ 3 ਦਿਨ ਇਸ ਧਰਤੀ ਤੇ ਸੁਭਾਏਮਾਨ ਰਹੇ ਕਿ ਇਸ ਧਰਤੀ ਨੂੰ ਭਾਗ ਲਾਉਣਾ ਕੀਤੇ। ਇਸ ਕਰਕੇ ਹਰ ਸਾਲ ਐਤਕੀ ਵੀ ਇਸ ਪਾਵਨ ਸਥਾਨ ਤੇ 2, 3, 4 ਜਨਵਰੀ ਦਿਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੂੰ ਸਾਲਾਨਾ ਸਮਾਗਮ ਹੋ ਰਿਹਾ ਏ, ਜਿਸ ਨੂੰ ਮੁੱਖ ਰੱਖਦਿਆਂ 2 ਜਨਵਰੀ ਨੂੰ ਦਿਨ ਸ਼ੁੱਕਰਵਾਰ ਨੂੰ ਇਸ ਪਾਵਨ ਸਥਾਨ ਤੋਂ ਵਿਸ਼ਾਲ ਨਗਰ ਕੀਰਤਨ ਆਰੰਭ ਹੋਵੇਗਾ। 3 ਤਰੀਕ ਨੂੰ ਇਸ ਪਾਵਨ ਸਥਾਨ ਤੇ ਢਾਡੀ ਦਰਬਾਰ ਏ ਤੇ 4 ਤਰੀਕ ਨੂੰ 4 ਜਨਵਰੀ 2026 ਨੂੰ ਇਸ ਪਾਵਨ ਸਥਾਨ ਤੇ ਮਹਾਨ ਕਥਾ ਕੀਰਤਨ ਦਰਬਾਰ ਹੋ ਰਿਹਾ ਏ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਪਾਵਨ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।